ਬੀਤੇ ਦਿਨ ਫਗਵਾੜਾ ਦੇ ਜੋਤੀ ਢਾਬੇ ਤੇ ਕੁਇੰਟਲਾਂ ਦੇ ਹਿਸਾਬ ਦੇ ਨਾਲ ਗਊ ਮਾਸ ਮਿਲਣ ਤੋਂ ਬਾਅਦ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ। ਪ੍ਰਸ਼ਾਸਨ ਦੇ ਨਾਲ ਮਿਲ ਕੇ ਜੋਤੀ ਢਾਬੇ ਤੇ ਲਗਾਏ ਗਏ ਤਾਲੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੀ ਹੈਲੋ, ਇਹ ਜਨਾਬ।
ਆਇਓ ਪਿੱਛੇ।
ਸਰ, ਐਡੇ ਵੱਡੇ ਬੰਦੇ ਖੜੇ ਆ ਕਾਲੇ ਸੋਨੂ ਭਾਈ।
ਲਾ ਲੈਂਦੇ ਬਾਬਾ, ਫੋਟੋ ਕਰਾ।
ਜੈ ਕਰੋ ਵੀਰ ਬਜਰੰਗੇ। ਹਰ ਹਰ ਮਹਾਦੇਵ। ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ। ਗਊ ਹੱਤਿਆ ਬੰਦ ਕਰੋ। ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ। ਬੰਦ ਕਰੋ, ਬੰਦ ਕਰੋ। गौ के कातलों को गिरफ्तार करो। गिरफ्तार करो, गिरफ्तार करो।
ਆਪਣੀ ਉਹ ਪਾਰਟੀ ਰਾਤ ਵਾਲੀ ਕਿੱਥੇ ਗਈ?
ਜਾਂ ਤੇ ਸੰਗਲੇ ਉਹ ਜਾਂ ਇਹਦੀ ਚਾਬੀ ਹੋ।
ਨਹੀਂ ਨਹੀਂ, ਚਾਬੀ ਰਾਤ ਵਾਲੀ ਪਾਰਟੀ ਕੋਲ ਲੈ ਕੇ ਖੋਲ ਕੇ ਪ੍ਰਸ਼ਾਸਨ ਦਾ ਲੋਕ ਲਵਾਓ। ਇਹਦਾ ਕੀ ਚਾਬੀ ਉਹਨਾਂ ਕੋਲ ਵੀ ਹੋਣੀ ਹੈ।
ਨਹੀਂ ਨਹੀਂ, ਉਹਨਾਂ ਕੋਲ ਇਹਦੀ ਰਾਤ ਦੀ ਪਾਰਟੀ ਹੈ।
ਹਾਂ, ਉਹੀ ਹੋਈ। ਪੁਲਿਸ ਲਾ ਕੇ ਇਹਨਾਂ ਦਾ ਲੋਕ ਲਵਾਓ ਪ੍ਰਸ਼ਾਸਨ ਦਾ। ਬਸ ਇਹ ਜਿਹੇ ਕਾਦੇ ਲੱਗ ਗਏ।
गौ माता की जय। गौ माता की जय। गौ हत्या बंद करो।
ਬੰਦ ਕਰੋ, ਬੰਦ ਕਰੋ।
गौ हत्या ਬੰਦ ਕਰੋ।
ਬੰਦ ਕਰੋ।
ਆਪਾਂ ਫਿਲਹਾਲ ਲੌਕ ਲਗਾ ਦਿੰਦੇ ਆ, ਫਿਰ ਆਪਾਂ
ਸਵੇਰੇ ਨਾ ਅਪਲਾਈ ਕਰ
ਅਪਲਾਈ ਕਰ ਦਿੰਦੇ ਆ।
ਕੋਰਟ ਅਪਲਾਈ ਕਰ।
ਟੈਂਪਰੇਰੀ ਆਪਾਂ ਲੌਕ ਲਗਾ ਦਿੰਦੇ ਆ, ਇੱਕ ਪਹਿਲਾਂ ਆਲਰੇਡੀ ਲੱਗਾ ਹੋਇਆ, ਇੱਕ ਹੋਰ ਲਾ
ਉਹਦਾ ਬਾਈ ਨੇਮ ਜੋ ਵੀ ਆ, ਉਹ ਦੱਸ ਰਹੇ ਆ ਤੁਹਾਨੂੰ ਨਾਮ ਕੌਣ। ਇੱਕ ਮਿੰਟ ਹੈਪੀ ਭਾਜੀ, ਇੱਕ ਮਿੰਟ। ਉਹਦਾ ਜਿਹੜਾ ਵੀ ਓਨਰ ਆ, ਉਹਦਾ ਹੋਇਆ ਜਾਵੇ। ਇੱਕ ਇਹਨਾਂ ਕੋਲ ਜਿਹੜੀ ਨਵੀਂ ਇਨਫੋਰਮੇਸ਼ਨ ਆਈ ਆ ਕਿ ਕੋਈ ਗੁਪਤਾ ਕਰਕੇ ਆ ਦਿੱਲੀ ਤੋਂ, ਇਹ ਕਿਰਾਇਆਨਾਮਾ ਉਹਦੇ ਨਾਮ ਤੇ ਹੋਇਆ ਹੈ, ਕਿਰਾਇਆਨਾਮਾ ਉਹਦੇ ਨਾਮ ਤੇ ਹੋਇਆ ਆ।
ਕਿਰਾਇਆ ਉਹ ਪਾਉਂਦਾ।
25,000 ਰੁਪਈਆ ਭਾਜੀ,
ਬੈਂਕ ਪੈਸੇ ਪਾਉਂਦਾ ਉਹ।
ਗੱਲ ਸੁਣੋ, 25,000 ਰੁਪਈਆ ਉਹ ਮੰਥਲੀ ਉਹਨਾਂ ਨੂੰ ਪੇ ਕਰਦਾ। ਉਹਦੀ ਕੀ ਇਨਫੋਰਮੇਸ਼ਨ, ਉਹਦੀ ਕੀ ਉਹ ਹੈਗੀ ਆ, ਉਹ ਕਿਰਾਇਆਨਾਮਾ ਹੈ ਜਾਂ ਕੀ ਆ, ਉਹ ਤੁਸੀਂ ਦੇਖਣਾ ਵੀ ਕਿਉਂ 25,000 ਰੁਪਈਆ ਮੰਥਲੀ ਕਿਉਂ ਪਾਉਂਦਾ ਸੀਗਾ, ਉਹਦਾ ਰੀਜ਼ਨ ਕੀ ਆ ਉਹ ਮੰਥਲੀ 25,000 ਪਾਉਣ ਦਾ। ਇਹ ਦੋ ਤਿੰਨ ਚੀਜ਼ਾਂ ਆ ਕਿ ਇੱਕ ਤਾਂ ਬਾਈ ਨੇਮ ਉਹਦੇ ਓਨਰ ਤੇ ਪਰਚਾ ਹੋ ਜਾਵੇ, ਇੱਕ ਜਿਹੜੀ ਆ ਭੱਲਾ ਜੀ ਨੇ ਹੁਣੇ ਗੱਲ ਕਹੀ ਆ ਕਿ ਦੋ ਬੰਦੇ ਕੱਲ ਫੜਾਏ ਸੀਗੇ ਜਿਹੜੇ ਬਾਈ ਨੇਮ, ਜਿਨ੍ਹਾਂ ਦੇ ਉਹਨਾਂ ਨੇ ਤੁਹਾਨੂੰ ਦਿਖਾਇਆ, ਉਹ ਵੀ ਇਹਨਾਂ ਉਹਦੇ ਵਿੱਚ ਇਨਫੋਰਮੇਸ਼ਨ 'ਚ ਨਹੀਂ ਆਏ, FIR 'ਚ ਨਹੀਂ ਹੈਗੇ, ਤੇ ਉਹ ਵੀ ਕਰ ਦਿੱਤੇ ਜਾਣ। ਠੀਕ ਹੈ ਜੀ। ਇਹ ਅੱਜ ਤੱਕ ਇਹ ਤਾਂ ਕੋਈ ਵੱਡਾ ਕੰਮ ਨਹੀਂ ਗਾ, ਇਹ ਤਾਂ ਅੱਜ ਹੀ ਬਾਈ ਨੇਮ, ਇਹ ਤਾਂ ਕੋਈ ਇਦਾਂ ਦਾ ਹੈ ਨਹੀਂ ਕਿ ਇਹਦੇ ਲਈ ਟਾਈਮ ਚਾਹੀਦਾ ਆ, ਇਹ ਤਾਂ ਅੱਜ ਹੀ ਕੰਮ ਕਰ ਦਿਓ ਜੀ। ਜਿਹੜੇ ਤਿੰਨ ਚਾਰ ਚੀਜ਼ਾਂ ਅਸੀਂ ਦੱਸੀਆਂ। ਹਾਂਜੀ।
ਬ੍ਰਦਰਸ, ਠੀਕ ਆ ਜੀ, ਜੋ ਵੀ ਤੁਹਾਡੀ, ਫਸਟ ਆਫ ਆਲ ਤਾਂ ਮੈਂ ਤੁਹਾਨੂੰ ਕਿਹਾ ਜੀ, ਜੋ ਵੀ ਤੁਹਾਡੀ ਕਿਊਰੀਜ਼ ਆ, ਉਹ ਮੈਨੂੰ ਦੇ ਦਿਓ। ਮੈਂ ਤੁਹਾਡੀ ਮੌਕਾ ਦਿਓ, ਮੈਂ ਤੁਹਾਡੀ ਹਰ ਕਿਊਰੀਜ਼ ਦਾ
ਕਮਿਸ਼ਨਰ ਸਾਹਿਬ,
ਜਵਾਬ ਦਿਆਂਗਾ।
ਬੜੀ ਹੈਰਾਨਗੀ ਦੀ ਗੱਲ ਹੈ।
देखो, मैं आपसे यही प्रार्थना करूंगा इस विषय में कि ये बहुत बड़ा जघन्य अपराध है। अगर हमारी तरफ से भी कोई कमी रहती है ना, तो हम भी उतने ही दोषी हैं जितने वो कातिल दोषी हैं। हम भी उतने ही दोषी हैं, इसके पाप के भागीदार हैं। अगर ये मामला सामने आया है तो इसका पूरा पूरा हिसाब होना चाहिए। जो भी उनके लिए दंड बनता है, उससे कई गुना उसे दंड मिलना चाहिए। धरती पर सबसे बड़ा पाप
ਪੁਆਇੰਟ ਨਾਲ ਹੱਥ ਲਾ ਲੈਣ ਦਿਓ। ਯਕੀਨ ਦਵਾਉਣਾ ਮੈਂ, ਮੈਨੂੰ ਤੁਸੀਂ ਦੇਖਿਆ ਪਹਿਲਾਂ ਵੀ ਮੈਂ ਸਕਸੈਸਫੁਲੀ ਬਹੁਤ ਸਾਰੇ ਕੇਸ ਟ੍ਰੇਸ ਕੀਤੇ ਆ, ਇਹ ਵੀ ਮੈਂ ਬਹੁਤ ਜਲਦ ਫੜ ਲਾਂਗਾ।
ਇਹਦੇ ਲਈ ਆਪਾਂ ਦੁਬਾਰਾ ਕਦੋਂ ਮਿਲ ਸਕਦੇ? ਕੱਲ੍ਹ ਮਿਲੀਏ, ਕੱਲ੍ਹ ਸ਼ਾਮ ਨੂੰ ਦੁਬਾਰਾ ਰੱਖ ਲਈਏ, ਕਿੱਦਾਂ ਤੁਸੀਂ ਕਹਿੰਦੇ ਵੀ ਸਾਨੂੰ ਪਤਾ ਲੱਗ ਜਾਏ ਨਾ ਵੀ ਕੀ ਇਨਵੈਸਟੀਗੇਸ਼ਨ ਹੋਈ, ਕਿ ਫਰਦਰ ਕਿੱਥੇ ਕਿੱਥੇ ਤੱਕ
ਆਪਾਂ ਨੋ ਡਾਊਟ ਆਪਾਂ ਕੱਲ੍ਹ ਵੀ ਮਿਲਾਂਗੇ, ਠੀਕ ਹੈ ਜੀ। ਜੋ ਆਪਾਂ ਜਿਹੜੇ ਮੇਨ ਜਿਹੜੇ ਹੈਗੇ ਆ, ਉਹ ਆਪਾਂ ਕੰਪਲੀਟ ਕਰਕੇ, ਠੀਕ ਹੈ ਜੀ, ਉਹ ਤੁਹਾਨੂੰ ਆਪਾਂ ਦੱਸ ਦਾਂਗੇ। ਕੋਈ ਨੈਕਸਟ ਵੀ ਤੁਹਾਡੀ ਕਿਊਰੀ ਹੋਏਗੀ ਤੇ ਆਪਾਂ ਉਹ ਵੀ ਤੁਹਾਡੇ ਟੇਕਨ ਅਪ ਤੁਹਾਡੇ ਕੋਲੋਂ ਲੈ ਕੇ ਤੇ ਫਰਦਰ।
ਤੁਸੀਂ ਇਹ ਕਰੋ ਜੀ, ਪੰਜ ਬੰਦੇ ਜਿਹੜੇ ਦੇਣੇ।
ਅੱਜ ਦੀ ਮੀਟਿੰਗ ਦਾ ਕੀ ਏਜੰਡਾ ਵਾ?
ਜੋ ਕੱਲ੍ਹ ਰਾਤ ਜੋਤੀ ਢਾਬੇ ਦੇ ਉੱਪਰ ਗਊ ਮਾਸ ਦਾ ਅਵੈਧ ਕਾਰੋਬਾਰ ਹੋ ਰਿਹਾ ਸੀਗਾ, ਅੱਜ ਸਵੇਰੇ ਉਸ ਗਊ ਧਨ ਨੂੰ ਦਫਨਾਇਆ ਗਿਆ। ਉਸ ਤੋਂ ਬਾਅਦ ਅੱਜ ਦੀ ਮੀਟਿੰਗ ਸੀਗੀ, ਅਫਸਰ ਡਿਪਟੀ ਸਾਹਿਬ ਆਏ ਆ ਨਾਲ ਆਪਣੇ ਸਾਥੀਆਂ ਦੇ ਨਾਲ। ਸਾਰਿਆਂ ਨੇ ਇਹੀ ਮੁੱਦਾ ਰੱਖਿਆ, ਇੱਕ ਤਾਂ ਜਿਹੜੇ ਸੱਤ ਬੰਦੇ FIR 'ਚ ਕੱਲ੍ਹ ਦੇ ਫੜੇ ਹੋਏ ਆ ਪੁਲਿਸ ਨੇ, ਉਹਨਾਂ ਦੀ ਇੰਟਰੋਗੇਸ਼ਨ ਕੀਤੀ ਜਾਵੇ, ਔਰ ਇੱਕ ਦੋ ਜਿਹੜੇ ਤਿੰਨ ਬੰਦੇ ਹੋਰ ਆ, ਵੀ ਸਲੋਟਰਿੰਗ ਵਾਲੇ ਵੀ ਆ, ਵਿੱਚ ਢਾਬੇ ਦਾ ਮਾਲਕ ਵੀ ਆ, ਜਾਂ ਹੋਰ ਕੁਝ ਬੰਦਿਆਂ ਦੇ ਨਾਮ ਵੀ ਵਿੱਚ ਆਏ ਹੋਏ ਆ, ਉਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਵੇ। ਔਰ ਇਹ ਦੇਖਿਆ ਜਾਵੇ ਕਿ ਇਸ ਤਰ੍ਹਾਂ ਦੇ ਜਿਹੜੇ ਧੰਦੇ ਆ ਪੂਰੇ ਪੰਜਾਬ 'ਚ, ਬਾਕੀ ਸ਼ਹਿਰਾਂ ਦਾ ਨਹੀਂ ਚੱਲਦੇ ਪਏ। ਇਹ ਸਾਰਿਆਂ ਨੇ ਇਹੀ ਮੰਗ ਰੱਖੀ ਹੈ ਕਿ ਪਹਿਲਾਂ ਜਿਹੜੇ ਦੋਸ਼ੀ ਨੱਠੇ ਹੋਏ ਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਸਰ, ਇੱਕ ਗੱਲਬਾਤ ਚੱਲ ਰਹੀ ਸੀਗੀ ਜੋਤੀ ਢਾਬੇ ਨੂੰ ਸੀਲ ਕਰਨ ਦੀ, ਉਹਦੇ ਬਾਰੇ ਕੀ ਕਹਿਣਾ?
ਹਾਂ, ਡਿਪਟੀ ਸਾਹਿਬ ਨੇ ਆਸ਼ਵਾਸਨ ਦਿਲਾਇਆ ਕਿ 1-2 ਘੰਟੇ ਜੋਤੀ ਢਾਬਾ ਸੀਲ ਹੋ ਜਾਏਗਾ ਜੀ।
ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕੱਲ੍ਹ ਸ਼ਾਮ ਤੋਂ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਜੋ ਸੁਣਨ ਚ ਆਈ ਹੈ ਕਿ ਸਾਡੇ ਇੱਥੇ ਬਹੁਤ ਹੀ, ਕਿਉਂਕਿ ਇਹ ਸਾਡੇ ਆਸਥਾ ਦਾ ਵੀ ਪ੍ਰਤੀਕ ਹੈ, ਸੋ ਸਾਡੇ ਆਸਥਾ ਨੂੰ ਜੋ ਠੇਸ ਪਹੁੰਚਾਉਂਦੇ ਹੋਏ ਇੱਕ ਬਹੁਤ ਹੀ ਮੰਦਭਾਗੀ ਘਟਨਾ ਨਿਕਲੀ ਹੈ ਕਿ ਗਊ ਮਾਸ ਜੋ ਇੰਨੇ ਵੱਡੇ ਟਨ ਦੇ ਵਿੱਚ ਨਿਕਲਿਆ ਆ, ਇੱਥੇ ਫਗਵਾੜਾ ਸ਼ਹਿਰ ਦੇ ਵਿੱਚ ਪਾਇਆ ਗਿਆ ਆ। ਉਹਦੇ ਵਿੱਚ ਮੈਂ ਇਹੀ ਗੱਲ ਕਹੂੰਗਾ ਕਿ ਮੈਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦਾ ਹਾਂ ਕਿ ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹ ਕੋਈ ਗਊ ਸੇਵਕਾਂ ਨੇ, ਗਊ ਰਕਸ਼ਕ ਦਲ ਦੇ ਕੁਝ ਸਾਥੀਆਂ ਨੇ ਇਹ ਜਿਹੜਾ ਆ ਗਰੋਹ ਉਹਦਾ ਪਰਦਾਫਾਸ਼ ਕੀਤਾ ਆ, ਲੇਕਿਨ ਇੰਨੇ ਚਿਰ ਤੋਂ ਇਹ, ਕਈ ਸਾਲਾਂ ਤੋਂ ਇਹ ਗਰੋਹ ਜੋ ਚੱਲ ਰਿਹਾ ਸੀਗਾ, ਪੁਲਿਸ ਪ੍ਰਸ਼ਾਸਨ ਦਾ ਜਿੱਥੇ ਕਿ ਫਰਜ਼ ਸੀਗਾ, ਪੁਲਿਸ ਪ੍ਰਸ਼ਾਸਨ ਔਰ ਸਰਕਾਰ ਦਾ ਜੋ ਕੰਮ ਸੀਗਾ, ਉਹ ਗਊ ਰਕਸ਼ਕਾਂ ਨੇ ਕਰਕੇ ਸਾਨੂੰ ਜੋ ਇਹ ਸਾਹਮਣੇ ਲੈ ਕੇ ਆਂਦਾ ਆ। ਸੋ ਇਹ ਇੱਕ ਪ੍ਰਸ਼ਾਸਨ ਦਾ ਵੀ ਜਿੱਥੇ ਫੇਲੂਅਰ ਆ, ਸਰਕਾਰ ਦਾ ਵੀ ਫੇਲੂਅਰ ਆ, ਉੱਥੇ ਮੈਂ ਇਹ ਗੱਲ ਕਹੂੰਗਾ ਕਿ ਅੱਜ ਜੋ ਸਵੇਰੇ ਪਹਿਲਾਂ ਵੀ ਜੋ ਅਸੀਂ ਦਫਨ ਕਰਕੇ ਆਏ ਜਿਹੜੇ ਸਾਡੇ ਗਊ ਮਾਸ ਸੀ, ਉਹਨਾਂ ਉੱਥੇ ਵੀ ਪਹੁੰਚੇ ਸੀਗੇ ਔਰ ਹੁਣ ਜਿਹੜੀ ਬੈਠਕ ਦੁਬਾਰਾ ਇਹ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਜੋ ਪ੍ਰਸ਼ਾਸਨ ਦੇ ਡੀਐਸਪੀ ਸਾਹਿਬ ਸਾਡੇ ਵਿੱਚ ਆਏ ਸੀਗੇ, ਉਹਨਾਂ ਦੇ ਨਾਲ ਸਾਡੀਆਂ ਇੱਕ ਦੋ ਮੰਗਾਂ ਜਿਹੜੀਆਂ ਸਾਂਝੀਆਂ ਕੀਤੀਆਂ। ਇੱਕ ਤਾਂ ਕਿ ਜਿਹੜਾ ਢਾਬਾ ਮਾਲਕ ਹੈ, ਉਹਦਾ ਨਾਮ ਜਿਹੜਾ ਆ ਉਹ ਓਨਰ ਲਿਖ ਕੇ, ਸਿਰਫ ਓਨਰ ਲਿਖ ਕੇ, ਬਾਈ ਨੇਮ ਉੱਤੇ ਕੋਈ FIR ਦਰਜ ਨਹੀਂ ਹੋਈ ਸੀ, ਕਿ ਉਹਦਾ ਬਾਈ ਨੇਮ ਉੱਤੇ FIR ਦਰਜ ਕੀਤੀ ਜਾਵੇ। ਦੂਜਾ, ਉਹ ਢਾਬਾ ਔਰ ਉਹਦੇ ਸਰਾਊਂਡਿੰਗ ਜਿੰਨੀ ਜਗ੍ਹਾ ਆ, ਉਹਨੂੰ ਸੀਲ ਕੀਤਾ ਜਾਵੇ ਔਰ ਪ੍ਰਸ਼ਾਸਨ ਨੂੰ ਇਹ ਵੀ ਮੰਗ ਕੀਤੀ ਹੈ ਕਿ ਉੱਥੇ ਡਿਗਿੰਗ ਕਰਕੇ, ਉਹਨੂੰ ਖੁਦਾਈ ਕਰਕੇ ਇਹ ਵੀ ਦੇਖਿਆ ਜਾਵੇ ਕਿ ਕਿਤੇ ਉੱਥੇ ਕੰਕਾਲ ਜਾਂ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਹੈ ਕਿ ਜਿਹੜੀ ਉੱਥੇ ਪਾਈ ਗਈ ਹੋਵੇ। ਸੋ ਇੱਕ ਇਹ ਸਾਡੀਆਂ ਦੋ ਮੰਗਾਂ ਸੀਗੀਆਂ। ਤੀਸਰੀ ਮੰਗ, ਕੁਝ ਸਾਡੇ ਸਾਥੀਆਂ ਨੇ ਜਿਹੜਿਆਂ ਦੇ ਕੱਲ ਆਧਾਰ ਕਾਰਡ ਔਰ ਉਹਨਾਂ ਦੀ ਆਈਡੀਜ਼ ਲਈਆਂ ਸੀਗੀਆਂ, ਉੱਥੇ ਪਾਏ ਗਏ ਸੀਗੇ, ਉਹਨਾਂ ਦਾ ਨਾਮ ਵੀ FIR ਦੇ ਵਿੱਚ ਨਹੀਂ ਹੋਇਆ ਸੀਗਾ। ਅਸੀਂ ਉਹ ਵੀ ਕਿਹਾ ਆ ਕਿ FIR ਦੇ ਵਿੱਚ ਉਹ ਨਾਮ ਪਾਏ ਜਾਣ। ਸੋ ਪ੍ਰਸ਼ਾਸਨ ਨੇ ਸਾਨੂੰ ਇਹ ਆਸ਼ਵਸਤ ਕੀਤਾ ਕਿ ਤਿੰਨੇ ਹੀ ਕੰਮ, ਚਾਹੇ ਉਸ ਢਾਬਾ ਸੀਲ ਔਰ ਉਹਦੀ ਆਲੇ ਦੁਆਲੇ ਬਾਉਂਡਰੀ ਸੀਲ ਦੀ ਗੱਲ ਹੋਵੇ, ਚਾਹੇ ਉਹ ਓਨਰ ਦੇ ਨਾਮ ਤੇ ਬਾਈ ਨੇਮ ਪਰਚਾ ਹੋਵੇ, ਚਾਹੇ ਜਿਹੜੇ ਸਾਥੀ ਸਾਡੇ ਵੱਲੋਂ ਦੱਸੇ ਗਏ ਆ ਉਹਨਾਂ ਦਾ ਨਾਮ ਪਾਉਣਾ ਹੋਵੇ, ਉਹ ਤਿੰਨੇ ਕੰਮ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅੱਜ ਹੀ 2-3 ਘੰਟਿਆਂ ਦੇ ਵਿੱਚ ਇਹ ਤਿੰਨੇ ਕੰਮ ਹੋ ਜਾਣਗੇ। ਔਰ ਜਿਹੜੀ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਅਗਲੀ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਅਰੈਸਟ ਇਹਨਾਂ ਦੀ ਪਾਈ ਜਾਵੇ। ਸੋ ਪ੍ਰਸ਼ਾਸਨ ਨੇ ਸਾਨੂੰ 1-2 ਦਿਨ ਦਾ ਟਾਈਮ ਮੰਗਿਆ ਆ ਕਿ ਸਾਨੂੰ 1-2 ਦਿਨ ਦਾ ਟਾਈਮ ਦਿਓ, ਅਸੀਂ ਇਹ ਸਾਰਾ ਜਿਹੜਾ ਆ ਉਹਨਾਂ ਦੀ ਅਰੈਸਟ ਵੀ ਪਾਵਾਂਗੇ। ਬਾਕੀ ਸਾਰੇ ਇੱਥੇ ਸਾਡੇ ਪਤਵੰਤੇ ਸੱਜਣ ਸਾਰੇ ਹੀ ਬੈਠੇ ਆ, ਚਾਹੇ ਉਹ ਰਾਜਨੀਤਿਕ ਪਾਰਟੀਆਂ ਦੇ ਹੋਣ, ਸਮਾਜਿਕ ਜਥੇਬੰਦੀਆਂ ਦੇ ਹੋਣ, ਸਾਰੇ ਇੱਥੇ ਆਏ ਆ। ਔਰ ਅਗਲੀ ਰਣਨੀਤੀ ਜਿਹੜੀ ਆ ਉਹ ਪ੍ਰਧਾਨ ਜੀ ਕਰਵਲ ਜੀ ਜਾਂ ਸਾਰੇ ਇੱਥੇ ਜਿੰਨੇ ਵੀ ਬੈਠੇ ਆ, ਅਸੀਂ ਸਾਰੇ ਕੱਲ ਦੁਬਾਰਾ ਉਲੀਕਾਂਗੇ ਕਿ ਅਗਲੀ ਵਾਰ ਕਾਰਵਾਈ ਕੀ ਹੋਏਗੀ। ਸੋ ਅਸੀਂ ਇਹੀ ਸਾਰਿਆਂ ਨੂੰ ਮੰਗ, ਅੱਜ ਹੀ ਉਹਨਾਂ ਨੇ ਕਿਹਾ ਕਿ ਢਾਬਾ ਹੁਣੇ ਹੁਣੇ, ਕਰਵਲ ਪ੍ਰਧਾਨ ਜੀ ਦੱਸ ਰਹੇ ਕਿ ਉਹਨਾਂ ਨੂੰ ਫੋਨ ਵੀ ਆ ਗਿਆ ਆ ਕਿ ਢਾਬਾ ਤਾਂ ਹੁਣੇ ਸੀਲ ਕੀਤਾ ਜਾਏਗਾ ਔਰ ਜਿਹੜੇ ਅਸੀਂ ਦੂਸਰੀਆਂ ਦੋ ਮੰਗਾਂ ਰੱਖੀਆਂ ਆ, ਉਹ ਵੀ ਅੱਜ ਹੀ ਬਾਈ ਨੇਮ ਉਹਨਾਂ ਦੇ ਪਰਚੇ ਹੋ ਕੇ ਦਰਜ ਹੋ ਜਾਣਗੇ। ਔਰ ਮੈਂ ਇੱਕ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ, ਕਿ ਵਿਅਕਤੀ ਵਿਸ਼ੇਸ਼ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਇਹ ਕਰਵਲ ਜੀ ਆ ਗਏ ਜਾਂ ਕਿਸੇ ਕੋਈ ਰਾਜਨੀਤਿਕ ਪਰਿਵਾਰ ਤੋਂ ਹੋ ਕੇ ਆ ਗਏ। ਇਹ ਸਾਰਿਆਂ ਦੀ, ਕਿਉਂਕਿ ਗਊ ਮਾਤਾ ਸਾਡੀ ਸਾਰਿਆਂ ਦੀ ਸਾਂਝੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਆਏ ਆਪਣੇ ਕੰਮਾਂ ਨੂੰ ਛੱਡ ਕੇ, ਜੋ ਵੀ ਕਰਦੇ ਆ, ਸਾਰੇ ਆਪਣੇ ਜਗ੍ਹਾ ਸਕਸ਼ਮ ਆ, ਲੇਕਿਨ ਗਊ ਮਾਤਾ ਦੇ ਲਈ ਆਪਾਂ ਇਕੱਠੇ ਹੋ ਕੇ, ਫਗਵਾੜਾ ਵਾਸੀ ਸਾਰੇ ਇਕੱਠੇ ਹੋ ਕੇ ਇਹ ਇਕੱਠੇ ਹੋਈਏ ਔਰ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਗਊ।
ਕੱਲ ਦੀ ਘਟਨਾ ਦੀ ਵਿਸ਼ਵ ਹਿੰਦੂ ਪਰਿਸ਼ਦ ਜ਼ਿਲ੍ਹਾ ਅਧਿਅਕਸ਼ ਹਰੀ ਕ੍ਰਿਸ਼ਨ ਦੁੱਗਲ ਬਹੁਤ ਬਹੁਤ ਨਿਖੇਧੀ ਕਰਦਾ ਹੈ। ਕੁਛ ਸੱਤ ਲੋਕ ਉਹਨਾਂ ਨੇ ਫੜੇ ਆ, ਦੋ ਤਿੰਨ ਲੋਕ ਹੋਰ ਫੜਨੇ ਆ। ਸਾਰੇ ਹੀ ਭਰਾਵਾਂ ਨੇ, ਹਿੰਦੂ ਸੰਗਠਨਾਂ ਦੇ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਉਹ ਢਾਬੇ ਨੂੰ ਔਰ ਕਿਹੜੀ ਫੈਕਟਰੀ ਆ, ਉਹਦੇ ਆਲੇ ਦੁਆਲੇ ਦੀ ਜਗ੍ਹਾ ਨੂੰ ਸੀਲ ਕੀਤਾ ਜਾਵੇ। ਡਿਪਟੀ ਸਾਹਿਬ ਆਸ਼ਵਾਸਨ ਦੇ ਗਏ ਆ, ਉਹ ਸੀਲ ਕੀਤੀ ਜਾਊਗੀ ਔਰ ਦੋ ਤਿੰਨ ਲੋਕ ਕਿਹੜੇ ਹੋਰ ਆ ਦੋਸ਼ੀ, ਉਹਨਾਂ ਨੂੰ ਛੇਤੀ ਤੋਂ ਛੇਤੀ 2-3 ਦਿਨਾਂ ਦੇ ਵਿੱਚ ਵਿੱਚ ਅਰੈਸਟ ਕਰਨਗੇ। ਇਹੀ ਸਾਰੇ ਹਿੰਦੂ ਸੰਗਠਨਾਂ ਦੀ ਮੰਗ ਸੀ, ਉਹਦੇ ਮੁਤਾਬਕ ਸਾਰਾ ਕੰਮ ਚੱਲੇਗਾ।
ਇਹਦੇ ਵਿੱਚ ਕੋਈ ਮਾਸਟਰਮਾਈਂਡ?
ਕੋਈ ਸਾਹਮਣੇ ਆਇਆ ਹੋਵੇ ਜਾਂ ਕੋਈ?
ਉਹ ਕਹਿੰਦੇ ਸਾਡੀ ਇਨਕੁਆਇਰੀ ਚੱਲਦੀ ਪਈ ਆ, ਪਤਾ ਨਹੀਂ ਲੱਗਣਾ, ਕੀ ਪਤਾ ਲੱਗੂਗਾ ਤਾਂ ਫਿਰ ਗੱਲ ਕਰਾਂਗੇ। ਸਾਡੇ ਧਿਆਨ 'ਚ ਜੋ ਹੈਗਾ ਵਾ, ਉਹ ਅਸੀਂ ਤੁਹਾਨੂੰ ਦੱਸ ਦਿੱਤਾ ਵਾ।
ਕਿੰਨੇ ਬੰਦਿਆਂ ਉੱਪਰ ਪਰਚੇ ਹੋਏ?
ਅੱਠਾਂ ਦੇ ਹੋਏ ਆ, 10ਾਂ ਦਾ ਲਗਭਗ, ਬਾਕੀ ਦੋ ਬੰਦੇ ਹੋਰ ਆ, ਉਹਨਾਂ ਤੇ ਵੀ ਨਾਮ ਵਿੱਚ ਆ ਗਏ ਆ, ਉਹਨਾਂ ਵੀ ਛੇਤੀ ਤੋਂ ਛੇਤੀ ਅਰੈਸਟ ਕਰੂਗੇ। ਇਹ ਸਾਡੀ ਮੰਗ ਵਾ। ਉਹ ਸਾਡੀ ਮੰਗ ਪ੍ਰਸ਼ਾਸਨ ਨੇ ਮੰਨ ਲਈ ਆ। ਅੱਜ ਹੀ ਢਾਬਾ ਔਰ ਆਲੇ ਦੁਆਲੇ ਦਾ ਇਲਾਕਾ ਸੀਲ ਕੀਤਾ ਜਾਊਗਾ। ਉਸ ਤੋਂ ਬਾਅਦ ਦੋ ਬੰਦੇ, ਤਿੰਨ ਬੰਦੇ ਕਿਹੜੇ ਛੇਤੀ ਤੋਂ ਛੇਤੀ ਅਰੈਸਟ ਕੀਤੇ ਜਾਣ।
ਭੱਲਾ ਜੀ, ਅੱਜ ਜਿਹੜੀ ਇੱਕ ਮੀਟਿੰਗ ਹੋਈ ਆ, ਇਹ ਕਿਸ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਸਰ?
ਦੇਖੋ ਕਿ ਜਿਹੜੀ ਕੱਲ ਫਗਵਾੜਾ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਘਟੀ ਸੀ, ਜਿਹਦੇ ਵਿੱਚ 1 ਟਨ ਦੇ ਕਰੀਬ ਗਊ ਮਾਸ ਜਿਹੜਾ ਕਿ ਹਿੰਦੂ ਸੰਗਠਨਾਂ ਵੱਲੋਂ ਫੜਿਆ ਗਿਆ ਸੀਗਾ, ਉਸ ਦੇ ਰੋਸ਼ ਵਿੱਚ ਅੱਜ ਹਿੰਦੂ ਸੰਗਠਨਾਂ ਵਿੱਚ ਇਸ ਗੱਲ ਦਾ ਰੋਸ਼ ਸੀ ਕਿ ਪ੍ਰਸ਼ਾਸਨ ਦੀ ਕਾਰਵਾਈ ਨੂੰ ਲੈ ਕੇ, ਕਿਉਂਕਿ ਪ੍ਰਸ਼ਾਸਨ ਨੂੰ ਅਸੀਂ 6 ਬੰਦੇ ਜਿਹੜੇ ਉੱਥੇ ਕੀ ਕੰਮ ਕਰ ਰਹੇ ਸੀ, ਸੱਤਵਾਂ ਜਿਹੜਾ ਐਕਸਪੋਰਟ ਕਰਦਾ ਸੀ ਗੱਡੀ ਵਾਲਾ, ਉਹ ਦੋ ਜਿਹੜੇ ਬੰਦੇ ਸੀਗੇ ਜਿਨ੍ਹਾਂ ਦਾ ਨਾਂ ਆ ਰਿਹਾ ਸੀ ਹੱਡਾ ਰੋੜੀ ਤੋਂ, ਜਿਹੜੇ ਕਿ ਇੱਥੇ ਲਿਫਾਫੇ ਭੇਜਦੇ ਸੀ, ਉਹ 10ਵਾਂ ਬੰਦਾ ਜਿਹੜਾ ਢਾਬਾ ਮਾਲਿਕ। ਔਰ ਪ੍ਰਸ਼ਾਸਨ ਨੇ ਜਿਹੜੀ ਸਾਨੂੰ FIR ਦਰਜ ਦਿੱਤੀ ਆ, ਜਿਹਦੇ ਵਿੱਚ 7 ਜਾਣਿਆਂ ਦਾ ਨਾਮ ਦਿੱਤਾ, ਔਰ ਸਭ ਤੋਂ ਵੱਡੀ ਗੱਲ ਜਿਹੜਾ ਮੁੱਖ ਦੋਸ਼ੀ ਆ ਢਾਬੇ ਦਾ ਮਾਲਕ ਜਸਪਾਲ ਸਿੰਘ ਉਰਫ ਮਨਜੀਤ ਸਿੰਘ ਵਾਸੀ ਵਿਰਕਾ ਦਾ, ਉਹਦਾ ਨਾਮ ਨਹੀਂ ਮੈਂਸ਼ਨ ਕੀਤਾ ਗਿਆ, ਜਿਸ ਦੇ ਵਿੱਚ ਹਿੰਦੂ ਸੰਗਠਨਾਂ 'ਚ ਵੱਧ ਤੋਂ ਵੱਧ ਰੋਸ਼ ਸੀਗਾ ਕਿ ਇਹਦਾ ਨਾਮ ਹਾਲੇ ਤੱਕ ਕਿਉਂ ਨਹੀਂ ਦਰਜ ਕੀਤਾ ਗਿਆ। 24 ਘੰਟੇ ਅੱਜ ਹੋਣ ਨੂੰ ਆ ਗਏ ਆ ਇਸ ਘਟਨਾ ਨੂੰ ਔਰ ਇਹਦਾ ਹਾਲੇ ਤਾਈਂ ਨਾਮ ਨਹੀਂ ਮੈਂਸ਼ਨ ਕੀਤਾ ਗਿਆ। ਔਰ ਦੂਸਰੀ ਗੱਲ, ਜੇ FIR ਦਰਜ ਕੀਤੀ ਆ ਔਰ ਜਿਹੜੇ ਅਸੀਂ 6 ਬੰਦੇ ਮੌਕੇ ਤੇ ਅਰੈਸਟ ਕਰਵਾਏ ਆ, ਉਹ ਛੇਆਂ ਦੇ ਨਾਂ ਵਿੱਚ ਕਿਉਂ ਨਹੀਂ ਹੈਗੇ? ਉਹਦੇ ਵਿੱਚ ਦੋ ਜਾਣਿਆਂ ਦੇ ਨਾਮ ਮਿਸ ਆ, ਜਿਹੜੇ ਕਿ ਵੈਸਟ ਬੰਗਾਲ ਦੇ ਰਹਿਣ ਵਾਲੇ ਆ ਔਰ ਕਿੱਥੋਂ ਆਏ ਆ, ਕੀ ਉਹਨਾਂ ਦਾ ਬੈਕਗ੍ਰਾਉਂਡ ਆ, ਸਾਨੂੰ ਕੁਝ ਨਹੀਂ ਪਤਾ। ਪ੍ਰਸ਼ਾਸਨ ਨੇ ਉਹਨਾਂ ਦੇ ਨਾਂ ਵੀ FIR ਵਿੱਚ ਨਹੀਂ ਪਾਏ। ਇਹਦਾ ਸਾਨੂੰ ਬਹੁਤ ਜ਼ਿਆਦਾ ਰੋਸ਼ ਸੀਗਾ। ਔਰ ਇੱਕ ਗੱਲ ਦਾ ਹੋਰ ਰੋਸ਼ ਸੀ ਕਿ 24 ਘੰਟੇ ਹੋ ਗਏ ਆ ਕਿ ਹਾਲੇ ਤੱਕ ਉਹਦਾ ਢਾਬਾ ਸੀਲ ਕਿਉਂ ਨਹੀਂ ਕੀਤਾ ਗਿਆ, ਉਹਦੀ ਪ੍ਰਾਪਰਟੀ ਨੂੰ ਸੀਲ ਕਿਉਂ ਨਹੀਂ ਕੀਤਾ ਗਿਆ? ਬਸ ਉੱਥੇ ਪੁਲਿਸ ਦਾ ਪਹਿਰਾ ਲੱਗਾ ਹੋਇਆ ਜੀ, ਗੇਟ ਤੇ ਤਾਲਾ ਲੱਗਾ ਹੋਇਆ ਜੀ। ਨਹੀਂ, ਜਦ ਕਿ ਇੰਨਾ ਇੱਕ ਧਰਮ ਦੀ ਆਸਥਾ ਨਾਲ ਖਿਲਵਾੜ ਕੀਤਾ ਗਿਆ ਆ, ਉਸ ਜਗ੍ਹਾ ਨੂੰ ਸੀਲ ਕਿਉਂ ਨਹੀਂ ਕੀਤਾ ਗਿਆ? ਹਿੰਦੂ ਸੰਗਠਨਾਂ ਦੀ ਇਹ ਮੰਗ ਸੀਗੀ।
ਇਹ ਸਾਰੇ ਜਿੱਦਾਂ ਹੁਣ ਮਤਲਬ ਕਿ ਕਿੰਨੇ ਢਾਬਿਆਂ ਦੇ ਉੱਪਰ ਇਹ ਮਤਲਬ ਕਿ ਮਾਲ ਕਰਦੇ ਸੀਗੇ ਆਪਣਾ?
ਦੇਖੋ, ਸਾਨੂੰ ਜੋ ਸੂਚਨਾ ਇੱਦਾਂ ਹੀ ਮਿਲੀ ਗਈ ਆ ਕਿ ਚਾਰ ਢਾਬੇ ਤਾਂ ਇਸ ਬੰਦੇ ਦੇ ਹੀ ਆ, ਜਿਹੜਾ ਜੋਤੀ ਢਾਬੇ ਦਾ ਮਾਲਕ ਆ ਜਸਪਾਲ ਸਿੰਘ। ਚਾਰ ਢਾਬੇ ਦੀ ਜੋ ਸੂਚਨਾ ਮਿਲੀ ਆ ਉਹਦੇ ਸੀਗੇ। ਹੁਣ ਸਾਨੂੰ ਇਹ ਆ ਕਿ ਜੇ ਇੱਕ ਢਾਬੇ ਦੀ ਬੈਕ ਸਾਈਡ ਤੇ ਇਹ ਕੰਮ ਕਰਦਾ ਪਿਆ, ਕਿ ਉਹ ਚਾਰਾਂ ਦੀ ਬੈਕ ਸਾਈਡ ਤੇ ਵੀ ਇਹੀ ਕੰਮ ਹੋਊਗੇ। ਜਿਹਦੇ ਵਿੱਚ ਅੱਜ ਸਾਨੂੰ ਪਤਾ ਲੱਗਾ ਆ ਪੈਕਟਾਂ ਦੇ ਉੱਤੇ ਕਿ 6-6 ਮਹੀਨਿਆਂ ਦੇ ਜਿਹੜੇ ਗਊ ਵੱਛੇ ਹੁੰਦੇ ਆ, ਉਹਨਾਂ ਦਾ ਮਾਂਸ ਵੱਢ ਕੇ ਪੈਕ ਕੀਤਾ ਜਾ ਰਿਹਾ। 950 ਗ੍ਰਾਮ ਦੀ ਪੈਕਿੰਗ ਜਿਹੜੀ ਆ, ਇੰਨੀ ਦਰਦਨਾਕ ਘਟਨਾ ਜਿਹੜੀ ਅੱਜ ਸਾਨੂੰ ਦੇਖਣ ਨੂੰ ਮਿਲੀ। ਅੱਜ ਅਸੀਂ ਅੰਤਮ ਸੰਸਕਾਰ ਵੀ ਕਰਕੇ ਆਏ ਆ ਸਾਰਾ ਗਊ ਮਾਸ ਦਾ, ਉੱਥੇ ਵੀ ਦੇਖਿਆ ਸਾਰਿਆਂ ਨੇ। ਆਪਾਂ ਸ਼ਹਿਰ ਵਾਸੀਆਂ ਨੂੰ ਇਹੀ ਗੱਲ ਕਹਿੰਦੇ ਆ ਕਿ ਜਿਹੜੀ ਇਹ ਮੰਦਭਾਗੀ ਘਟਨਾ।
ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਜੀ, ਕਿ ਇਹ ਕਿੰਨੇ ਸਮੇਂ ਤੋਂ ਇਹ ਮਤਲਬ ਕਿ?
ਦੇਖੋ, ਜਿਹੜਾ ਕਿਰਾਇਆਨਾਮਾ ਇੱਕ ਸਾਡੇ ਹੱਥ ਲੱਗਾ ਆ, ਉਹ 7 ਮਾਰਚ 2025 ਦਾ ਆ। ਉਸ ਤੋਂ ਪਹਿਲਾਂ ਇਹ ਕਦੋਂ ਤੋਂ ਚੱਲ ਰਿਹਾ, ਇਹਦੇ ਬਾਰੇ ਸਾਨੂੰ ਹਲੇ ਕੋਈ ਜਾਣਕਾਰੀ ਨਹੀਂ ਆ। ਇਹ ਪ੍ਰਸ਼ਾਸਨ ਜਿਹੜੀ ਇਨਵੈਸਟੀਗੇਸ਼ਨ ਵਿੱਚ ਦੱਸ ਸਕਦਾ।
ਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮਤਲਬ ਕਿ ਚੱਲ ਰਿਹਾ ਹੈ?
ਦੇਖੋ, ਜਿਹੜੀ ਗਊ ਰਕਸ਼ਾ ਦੀ ਟੀਮ ਆ, ਉਹ ਆਪਣਾ ਕਾਰਜ ਕਰ ਰਹੀ ਆ, ਉਹ ਆਪਣਾ ਸੜਕ ਤੇ ਵੀ ਕਾਰਜ ਕਰਦੀ ਆ ਔਰ ਕਿੱਥੇ ਕਿੱਥੇ ਗਊ ਵੰਸ਼ ਨੂੰ ਹੱਤਿਆ ਕੀਤੀ ਜਾਂਦੀ ਆ, ਉਹ ਸਾਰੀ ਰੇਕੀ ਕਰਦੀ ਆ।
ऐसे रख लेना, पकड़ो मत, अच्छा नहीं लगता बात।
ਹਾਂਜੀ ਸਰ, ਹਾਂਜੀ ਸਰ।
आज जो फगवाड़ा के इस ढाबे पर, ज्योति ढाबा है ना जी, ज्योति ढाबा पर जो इतना बड़ा कांड देखने को मिला है, ऐसा लग रहा है कि कई वर्षों से ये लोग ये काम कर रहे हैं। इस गंदे कार्य की हम निंदा ही नहीं बल्कि सरकार से कहेंगे कि ऐसे सब कार्य, ऐसे ढाबे, ऐसे सब रेस्टोरेंट सील होने चाहिए। जहां जहां भी गौमांस की बिक्री है, जहां जहां भी गौमांस के ऊपर इस प्रकार का काम हो रहा है, हिंदुओं की आस्था के साथ ये जो खिलवाड़ खेला जा रहा है, इसके ऊपर बहुत सख्त कार्रवाई होनी चाहिए। सरकार के संरक्षण के बिना ये काम नहीं हो सकता। राजनीतिक कृपा इन लोगों को प्राप्त है। सरकार के उन सभी नेताओं को, जिम्मेवार लोगों को समझ लेना चाहिए कि ये गौ हत्या का इतना बड़ा पाप उनकी सात पुश्तें भी सहन नहीं कर पाएंगी। कुल को लेकर के डूबेगा ये पाप सबका। जो भी इस कार्य में सम्मिलित हैं, उन लोगों को सजग हो जाना चाहिए, सचेत हो जाना चाहिए। गौ हत्या का पाप किसी भी तरह से क्षमा नहीं होता, ना इस दुनिया की कचहरी में, ना धर्मराज की कचहरी में। इससे पहले कि प्रकृति अपना कोई कोप ढाए सारे समाज के ऊपर, इस कार्य के लिए जो भी प्रतिबंध हो सकते हैं सरकार को करने चाहिए, पुलिस प्रशासन को करने चाहिए। ऐसे सब ढाबे इत्यादि तुरंत सील होने चाहिए और गंदा काम करने वालों को हाथ पैर तोड़ करके ऐसी सजा दी जाए कि वो दोबारा कभी गौ माता पर हाथ ना उठा सके।
ਜੋ ਕੱਲ ਰਾਤ ਜੋਤੀ ਢਾਬੇ ਦੇ ਪਿਛਲੇ ਪਾਸੇ ਜਿਹੜੀ ਜਗ੍ਹਾ ਸੀਗੀ, ਸਾਰਿਆਂ ਨੂੰ ਪਤਾ ਕਿ ਉੱਥੇ ਜਿਹੜਾ ਹੈਗਾ ਗਊ ਮਾਸ ਜਿਹੜਾ ਮਿਲਿਆ ਹੈਗਾ, ਔਰ ਗਊ ਮਾਸ ਵੀ ਥੋੜੀ ਮਾਤਰਾ 'ਚ ਨਹੀਂ, ਬਹੁਤ ਵੱਡੀ ਕੁਆਂਟੀਟੀ ਵਿੱਚ 7-8 ਕੁਇੰਟਲ ਦੇ ਲਗਭਗ ਮਿਲਿਆ ਹੈਗਾ। ਇਸ ਕਰਕੇ ਬਹੁਤ ਗੰਦੀ ਹਰਕਤ ਹੈਗੀ ਹੈ। ਜਿਹੜੇ ਵੀ ਇਹਦੇ ਵਿੱਚ ਬੰਦੇ ਇਨਵੋਲਵ ਹੈਗੇ ਨੇ, ਬੇਸ਼ੱਕ ਦੀ ਕੋਈ ਵੀ ਰੁਤਬਾ ਰੱਖਦਾ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਕਾਰਵਾਈ ਕਰਨੀ ਚਾਹੀਦੀ ਹੈ। ਕਿਉਂਕਿ ਬੇਸ਼ੱਕ ਕੱਲ ਰਾਤ ਜਿਹੜੇ ਹੈਗੇ ਆ ਲਗਭਗ 16-17 ਬੰਦਿਆਂ ਤੇ ਪਰਚਾ ਦਰਜ ਹੋਇਆ, ਔਰ ਜਿਸ ਤਰ੍ਹਾਂ ਕਿ ਅੱਜ ਸਾਰਾ ਫਗਵਾੜਾ ਵਾਸੀਆਂ ਦੀ ਮੰਗ ਸੀਗੀ ਕਿ ਜਿਹੜਾ ਜੋਤੀ ਢਾਬਾ ਹੈਗਾ, ਜਿਹੜਾ ਉਹਦੇ ਮਾਲਕ ਦਾ ਨਾਮ ਨਹੀਂ ਪਾਇਆ, ਉਹ ਨਾਮ ਪਾਇਆ ਜਾਵੇ। ਔਰ ਇਹ ਜਿਹੜਾ ਢਾਬਾ ਹੈਗਾ ਪਲੱਸ ਇਹਦੇ ਮਗਰਲਾ ਪੋਰਸ਼ਨ ਹੈ ਜਿੱਥੇ ਕਿ ਬੇਸਮੈਂਟ ਬਣੀ ਹੋਈ ਸੀਗੀ, ਉਹਦੇ ਵਿੱਚ ਤੇ ਬਾਕੀ ਜਿਹੜੀ ਜਗ੍ਹਾ ਸਾਰੀ ਸੀਲ ਕੀਤੀ ਜਾਵੇ। ਤੇ ਨਾਲ ਹੀ ਜਿਹੜਾ ਹੈਗਾ ਇਕੱਲਾ ਸੀਲ ਕਰਨਾ ਨਹੀਂ, ਬਾਕੀ ਕੋਈ ਹੋਰ ਵੀ ਦੇਖਿਆ ਜਾਵੇ ਕਿ ਫਗਵਾੜੇ ਦੇ ਵਿੱਚ ਕੋਈ ਹੋਰ ਵੀ ਜਗ੍ਹਾ ਹੋ ਸਕਦੀ ਹੈ, ਕਿਉਂਕਿ ਇਹ ਜਿਹੜਾ ਕੰਮ ਹੈਗਾ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਚੱਲ ਰਿਹਾ ਸੀਗਾ। ਬੇਸ਼ੱਕ ਆਪਣੇ ਸਾਰੇ ਹੀ ਸੰਗਠਨਾਂ ਵੱਲੋਂ ਇਹਦਾ ਸਮੇਂ-ਸਮੇਂ ਸਿਰ ਆਵਾਜ਼ ਉਠਾਉਂਦੇ ਰਹੇ। ਕਰਵਲ ਸਾਹਿਬ ਬੈਠੇ ਨੇ, ਇਹ ਕਾਫੀ ਇਹਨਾਂ ਨੇ ਜਦੋਜਹਿਦ ਵੀ ਕੀਤੀ ਹੈ, ਪਰ ਉਦੋਂ ਸਬੂਤਾਂ ਦੇ ਅਭਾਵ ਦੇ ਵਿੱਚ ਜਿਹੜਾ ਹੈਗਾ ਇਹ ਬਚਦੇ ਰਹਿ ਗਏ ਨੇ। ਇਸ ਕਰਕੇ ਇਹ ਸਾਡੇ ਸ਼ਹਿਰ ਵਾਸਤੇ ਬੜੀ ਮਾੜੀ ਗੱਲ ਹੈਗੀ ਹੈ ਕਿ ਇੱਕ ਜਿਹੜਾ ਸ਼ਹਿਰ ਦੇ ਰੁਤਬੇ ਦਾ ਜਿਹੜਾ ਐਮਸੀ ਹੈਗਾ, ਉਹੀ ਜਿਹੜਾ ਹੈਗਾ ਇਹੋ ਜਿਹੇ ਕੰਮਾਂ ਵਿੱਚ ਇਨਵੋਲਵ ਹੋ ਤੇ ਉਹਦਾ ਨਾਮ ਆਵੇ ਤਾਂ ਕਿੱਡੀ ਮਾੜੀ ਗੱਲ ਹੈਗੀ ਹੈ ਸਾਡੇ ਵਾਸਤੇ। ਤੇ ਇਸ ਕਰਕੇ ਮੈਂ ਸਰਕਾਰ ਅੱਗੇ ਮੰਗ ਕਰੂੰਗਾ ਕਿ ਜਿੰਨਾ ਵੀ ਵਿਅਕਤੀ ਜਿਹੜੇ ਇਹਦੇ ਵਿੱਚ ਇਨਵੋਲਵ ਹੈਗੇ, ਬੇਸ਼ੱਕ ਦੀ ਉਹਨਾਂ ਦਾ ਪਰਚਾ ਦਰਜ ਹੋ ਗਿਆ ਹੈਗਾ, ਬੇਸ਼ੱਕ ਦੀ ਉਹਨਾਂ ਦਾ ਹਜੇ ਨਹੀਂ ਦਰਜ ਹੋਇਆ ਹੈਗਾ, ਉਹਦਾ ਬੇਸ਼ੱਕ ਦੀ ਕੋਈ ਵੀ ਰੁਤਬਾ ਹੋਵੇ, ਬੇਸ਼ੱਕ ਦੀ ਉਹ ਸਿਆਸਤਦਾਨ ਹੋਵੇ, ਬੇਸ਼ੱਕ ਦੀ ਕੋਈ ਅਫਸਰ ਹੋਵੇ, ਜਿਹੜਾ ਮਰਜ਼ੀ ਹੋਵੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਵੇ, ਕਿਉਂਕਿ ਜਿਵੇਂ ਜਿਵੇਂ ਸਮਾਂ ਨਿਕਲੇਗਾ ਤਾਂ ਜਿਹੜਾ ਕੇਸ ਹੈਗਾ ਵੀਕ ਹੁੰਦਾ ਜਾਂਦਾ ਹੈਗਾ। ਜਿੰਨਾ ਜਲਦੀ ਪੁਲਿਸ ਇਹਨੂੰ ਅਰੈਸਟ ਕਰਕੇ ਇਹਦਾ ਚਲਾਨ ਪੇਸ਼ ਕਰੂਗੀ ਤਾਂ ਜਿਹੜਾ ਓਨਾ ਹੀ ਹੈਗਾ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਘਿਨੌਨੀਆਂ ਹਰਕਤਾਂ ਹੈਗੀਆਂ ਉਹ ਤੇ ਬਾਜ ਪਵੇਗੀ। ਤਾਂ ਮੈਂ ਸਾਰੇ ਹੀ ਫਗਵਾੜਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਜਿੱਥੇ ਇਸ ਸਮੇਂ ਤੇ ਸਾਰੇ ਅਸੀਂ ਇਕਜੁੱਟ ਹੋ ਕੇ ਜਿਹੜਾ ਹੈਗਾ ਇਸ ਘਿਨੌਨੀ ਹਰਕਤ ਦੇ ਵਿਰੁੱਧ ਹੈਗੇ, ਉੱਥੇ ਹੀ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਧਿਆਨ ਰੱਖਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਕੋਈ ਵੀ ਜਿਹੜੇ ਬੈਡ ਐਲੀਮੈਂਟਸ ਹੈਗੇ ਨੇ ਜਾਂ ਇਸ ਤਰ੍ਹਾਂ ਦਾ ਆਪਾਂ ਨੂੰ ਸ਼ੱਕ ਪੈਂਦਾ, ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਸਾਨੂੰ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਸਰਕਾਰ ਨੂੰ ਧਿਆਨ ਵਿੱਚ ਲਿਆਉਂਦੇ ਰਹਿਣਾ ਚਾਹੀਦਾ। ਧੰਨਵਾਦ, ਜੈ ਹਿੰਦ।